ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਤਾਂ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੁਰਮੁਖ ਮਹਾਂਪੁਰਖਾਂ ਪਾਸੋਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਤੋਂ ਸੁਣੇ ਹੋਏ ਬਹੁਤ ਕੀਮਤੀ ਬਚਨ ਸਾਂਝੇ ਕਰਨ ਜਾ ਰਹੇ ਹਾਂ, ਜੋ ਬਚਨ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਣਗੇ, ਜੋ ਬਚਨ ਸਾਡੀ ਜ਼ਿੰਦਗੀ ਦੇ ਵਿੱਚ ਪੈਰ ਪੈਰ ਤੇ ਸਾਨੂੰ ਕੰਮ ਆਉਣਗੇ। ਕਿਉਂਕਿ ਕੁਝ ਗੱਲਾਂ ਬਾਰੇ ਸਾਨੂੰ ਨਹੀਂ ਪਤਾ ਹੁੰਦਾ, ਇਹਨਾਂ ਗੱਲਾਂ ਬਾਰੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਨੂੰ ਜਾਂ ਨਾਮ ਜਪਣ ਵਾਲੀਆਂ ਰੂਹਾਂ ਨੂੰ ਪਤਾ ਹੁੰਦਾ ਹੈ। ਤਾਂ ਇਸ ਕਰਕੇ ਸੰਗਤ ਜੀ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ। ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਹੈ। ਸਾਡੀ ਜ਼ਿੰਦਗੀ ਦੀਆਂ ਕਈ ਦੁੱਖ ਤਕਲੀਫਾਂ, ਪਰੇਸ਼ਾਨੀਆਂ, ਚਿੰਤਾਵਾਂ ਦੇ ਹੱਲ ਕਰਨ ਵਾਲੀ ਹੈ। ਤਾਂ ਆਓ ਫਿਰ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਗੱਲ, ਬੜੀ ਹੀ ਪਿਆਰੀ ਗੱਲ, ਬੜੀ ਕੀਮਤੀ ਗੱਲ ਮਹਾਂਪੁਰਖਾਂ ਨੇ ਸਮਝਾਈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਆਪਾਂ ਜਦੋਂ ਵੀ ਆਪਣੀਆਂ ਇੱਛਾਵਾਂ ਦੀ ਪੂਰਤੀ ਦੇ ਲਈ ਗੁਰੂ ਘਰੇ ਅਰਦਾਸ ਬੇਨਤੀ ਕਰਦੇ ਹਾਂ, ਕੁਝ ਭੈਣ ਭਰਾ ਗੁਰੂ ਘਰ ਦੇ ਵਿੱਚ ਜਾਂਦੇ ਨੇ, ਸੇਵਾ ਕਰਦੇ ਨੇ, ਗੁਰਬਾਣੀ ਦੇ ਪਾਠ ਕਰਦੇ ਨੇ, ਫਿਰ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਦੇ ਨੇ ਕਿ ਜਿਵੇਂ ਹੁਣ ਮਈ ਦਾ ਮਹੀਨਾ ਚੱਲ ਰਿਹਾ ਹੈ ਤੇ ਸੰਗਰਾਂਦ ਦਾ ਦਿਹਾੜਾ ਵੀ ਆ ਗਿਆ ਹੈ। ਇਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਸਾਰੀਆਂ ਸੰਗਤਾਂ ਪਾਠ ਕਰਦੀਆਂ ਨੇ, ਸੇਵਾ ਕਰਦੀਆਂ ਨੇ, ਗੁਰੂ ਘਰੇ ਜਾਂਦੀਆਂ ਨੇ। ਕਿਤੇ ਨਾ ਕਿਤੇ ਮਨ ਦੇ ਵਿੱਚ ਕੋਈ ਨਾ ਕੋਈ ਇੱਛਾ ਜ਼ਰੂਰ ਹੁੰਦੀ ਹੈ। ਕੁਝ ਸੰਗਤਾਂ ਆਪਣੇ ਮਨ ਦੀਆਂ ਇੱਛਾਵਾਂ ਦੀ ਪੂਰਤੀ ਦੇ ਲਈ ਗੁਰੂ ਘਰ ਜਾ ਰਹੀਆਂ ਨੇ, ਕੁਝ ਸੰਗਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਜਾ ਰਹੀਆਂ ਨੇ, ਕਿਉਂਕਿ ਮਾਲਕ ਨੇ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਕਰ ਦਿੱਤੀਆਂ ਹਨ। ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਤਾਂ ਹਰ ਵੇਲੇ ਸਾਨੂੰ ਕੁਝ ਨਾ ਕੁਝ ਦੇ ਰਹੇ ਹਨ। ਕਹਿਣ ਤੋਂ ਭਾਵ ਇਹ ਕਿ ਕੁਝ ਸੰਗਤਾਂ ਗੁਰੂ ਘਰ ਦੇ ਵਿੱਚ ਕੁਝ ਮੰਗਣ ਜਾਂਦੀਆਂ ਨੇ, ਕੁਝ ਦਿੱਤੇ ਹੋਏ ਦਾ ਸ਼ੁਕਰਾਨਾ ਕਰਨ ਜਾਂਦੀਆਂ ਨੇ। ਹਾਂ, ਕੁਝ ਮਹਾਂਪੁਰਖ ਪਿਆਰੇ ਐਸੇ ਵੀ ਹੁੰਦੇ ਨੇ ਜੋ ਅੰਮ੍ਰਿਤ ਵੇਲਾ ਮੰਗਦੇ ਨੇ। ਚਲੋ, ਜੋ ਵੀ ਮਨ ਦੀ ਇੱਛਾ ਹੈ, ਕਿਸੇ ਨਾ ਕਿਸੇ ਇੱਛਾ ਕਰਕੇ ਅਸੀਂ ਜਾ ਰਹੇ ਹਾਂ। ਤਾਂ ਮਹਾਂਪੁਰਖ ਜੀ ਕਹਿੰਦੇ ਹਨ ਕਿ ਜਦੋਂ ਵੀ ਆਪਣੇ ਮਨ ਦੀ ਇੱਛਾ ਦੀ ਪੂਰਤੀ ਦੇ ਲਈ ਗੁਰੂ ਘਰ ਜਾਓ, ਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਆਓ ਤੇ ਮਾਲਕ ਦਾ ਸ਼ੁਕਰਾਨਾ ਕਰਕੇ ਆਓ, ਤਾਂ ਉੱਥੇ ਇੱਕ ਚੀਜ਼ ਜ਼ਰੂਰ ਲੈ ਕੇ ਆਇਆ ਕਰੋ। ਉਹ ਚੀਜ਼ ਹੈ ਗੁਰੂ ਦਾ ਹੁਕਮਨਾਮਾ, ਕਿਉਂਕਿ ਹੁਕਮਨਾਮਾ ਸਾਹਿਬ ਸਾਡੇ ਗੁਰੂ ਦਾ ਸਾਡੇ ਲਈ ਹੁਕਮ ਹੁੰਦਾ ਹੈ। ਅਤੇ ਜਿਸ ਆਪਣੀ ਇੱਛਾ ਦੀ ਪੂਰਤੀ ਦੇ ਲਈ ਕੋਈ ਅਰਦਾਸ ਬੇਨਤੀ ਕੀਤੀ ਹੈ, ਕਿਸੇ ਕਾਰਜ ਦੀ ਪੂਰਤੀ ਦੇ ਲਈ ਗੁਰੂ ਅੱਗੇ ਅਰਦਾਸ ਕੀਤੀ ਹੁੰਦੀ ਹੈ ਜਾਂ ਵਾਹਿਗੁਰੂ ਜੀ ਦਾ ਕਿਸੇ ਚੀਜ਼ ਦੇ ਲਈ ਸ਼ੁਕਰਾਨਾ ਕਰਨ ਗਏ ਹਾਂ, ਉੱਥੇ ਅਰਦਾਸ ਬੇਨਤੀ ਕੀਤੀ ਹੈ, ਜਾਂ ਕੋਈ ਭੇਟਾ ਭੇਟ ਕਰਕੇ ਆਏ ਹਾਂ ਤਾਂ ਉੱਥੇ ਵਾਹਿਗੁਰੂ ਜੀ ਅੱਗੇ ਅਰਦਾਸ ਕੀਤੀ ਹੈ, ਤਾਂ ਫਿਰ ਹੁਕਮਨਾਮਾ ਸਾਹਿਬ ਜ਼ਰੂਰ ਸੁਣ ਕੇ ਆਉਣਾ ਹੈ।
ਹੁਕਮਨਾਮਾ ਸਾਹਿਬ ਦਾ ਸਭ ਨੂੰ ਪਤਾ ਹੈ ਕਿ ਜਦੋਂ ਕਥਾ ਕੀਰਤਨ ਪਾਠ ਦੀ ਸਮਾਪਤੀ ਹੁੰਦੀ ਹੈ, ਉਸ ਤੋਂ ਬਾਅਦ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਅਰਦਾਸ ਬੇਨਤੀ ਤੋਂ ਬਾਅਦ ਹੁਕਮਨਾਮਾ ਸਾਹਿਬ ਲਿਆ ਜਾਂਦਾ ਹੈ। ਤਾਂ ਹੁਕਮਨਾਮਾ ਸਾਹਿਬ ਵੈਸੇ ਤਾਂ ਆਪਾਂ ਜਦੋਂ ਵੀ ਗੁਰੂ ਘਰੇ ਜਾਂਦੇ ਹਾਂ ਸਾਨੂੰ ਜ਼ਰੂਰ ਸੁਣਨਾ ਚਾਹੀਦਾ ਹੈ, ਪਰ ਜੇਕਰ ਕਿਸੇ ਕਾਰਨ ਤੁਸੀਂ ਅੱਗੋਂ ਪਿੱਛੋਂ ਗੁਰੂ ਘਰੇ ਜਾਂਦੇ ਹੋ, ਹੁਕਮਨਾਮਾ ਸਾਹਿਬ ਨਹੀਂ ਸੁਣ ਪਾਉਂਦੇ, ਤਾਂ ਜਿਸ ਦਿਨ ਖਾਸ ਇੱਛਾ ਦੀ ਪੂਰਤੀ ਦੇ ਲਈ ਅਰਦਾਸ ਬੇਨਤੀ ਕੀਤੀ ਜਾਂ ਸ਼ੁਕਰਾਨਾ ਕੀਤਾ, ਉਸ ਦਿਨ ਹੁਕਮਨਾਮਾ ਸਾਹਿਬ ਜ਼ਰੂਰ ਸੁਣਨਾ ਹੈ, ਕਿਉਂਕਿ ਹੁਕਮਨਾਮਾ ਸਿੱਧਾ ਤੁਹਾਡੇ ਲਈ ਆਇਆ ਹੈ। ਹੁਕਮਨਾਮਾ ਸਾਹਿਬ ਦੇ ਵਿੱਚ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਰੀ ਗੱਲ ਸਮਝਾ ਦੇਣੀ ਹੈ। ਜੇ ਮਨ ਦੀ ਇੱਛਾ ਪੂਰੀ ਹੋਣੀ ਹੋਈ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਦੱਸ ਦੇਣੀ ਹੈ। ਜੇਕਰ ਸਾਡੇ ਮਨ ਦੀ ਇੱਛਾ ਹੀ ਗਲਤ ਹੋਈ, ਸਾਡੇ ਲਈ ਨੁਕਸਾਨਦੇਹ ਹੋਈ, ਤਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹੁਕਮਨਾਮਾ ਸਾਹਿਬ ਰਾਹੀਂ ਸਮਝਾ ਦੇਣਾ ਹੈ, ਜਾਂ ਹੁਕਮਨਾਮਾ ਸਾਹਿਬ ਦੇ ਰਾਹੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਆਪਣੇ ਮਨ ਦੀ ਉਹ ਇੱਛਾ ਪੂਰੀ ਕਰਨ ਦਾ ਰਾਹ ਦੱਸ ਦੇਣਾ ਹੈ। ਸਾਧ ਸੰਗਤ ਜੀ, ਮੁੱਕਦੀ ਗੱਲ ਇਹ ਹੈ ਕਿ ਅਸੀਂ ਹੁਕਮਨਾਮਾ ਸਾਹਿਬ ਜ਼ਰੂਰ ਸੁਣ ਕੇ ਆਉਣਾ ਹੈ, ਕਿਉਂਕਿ ਉਹ ਸਾਡੇ ਗੁਰੂ ਦਾ ਹੁਕਮ ਹੁੰਦਾ ਹੈ, ਉਹ ਸਾਡੇ ਲਈ ਹੁੰਦਾ ਹੈ। ਉਸ ਤੋਂ ਬਾਅਦ ਦੂਸਰੀ ਗੱਲ, ਮਹਾਂਪੁਰਖ ਜੀ ਕਹਿੰਦੇ ਹਨ ਕਿ ਜਦੋਂ ਵੀ ਆਪਣੇ ਮਨ ਦੀ ਇੱਛਾ ਦੀ ਪੂਰਤੀ ਦੇ ਲਈ ਅਰਦਾਸ ਬੇਨਤੀ ਕਰਦੇ ਹਾਂ, ਕਦੇ ਵੀ ਇਹ ਨਹੀਂ ਕਹਿਣਾ ਚਾਹੀਦਾ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਮਨ ਦੀ ਇਹ ਇੱਛਾ ਜ਼ਰੂਰ ਪੂਰੀ ਕਰੋ। ਕਦੇ ਵੀ ਗੁਰੂ ਦੇ ਨਾਲ ਜਿੱਦ ਜਾਂ ਅੜੀ ਨਹੀਂ ਕਰਨੀ। ਗੁਰੂ ਸਾਹਿਬ ਜੀ ਨੂੰ ਕਹਿਣਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਹਾਡੀ ਖੁਸ਼ੀ ਮੇਰੀ ਇਸ ਇੱਛਾ ਦੇ ਵਿੱਚ ਸ਼ਾਮਲ ਹੋਈ ਹੈ, ਫਿਰ ਮੇਰੀ ਇੱਛਾ ਪੂਰੀ। ਕਿਉਂਕਿ ਕਈ ਵਾਰ ਕੁਝ ਚੀਜ਼ਾਂ ਅਸੀਂ ਜਿੱਦ ਕਰਕੇ, ਅੜੀ ਕਰਕੇ ਲੈ ਲੈਂਦੇ ਹਾਂ, ਪਰ ਬਾਅਦ ਦੇ ਵਿੱਚ ਪਛਤਾਉਂਦੇ ਹਾਂ। ਫਿਰ ਇਸੇ ਮੂੰਹ ਦੇ ਨਾਲ ਕਹਿੰਦੇ ਹਾਂ ਕਿ ਕਾਸ਼ ਇਹ ਚੀਜ਼ ਸਾਨੂੰ ਮਿਲੀ ਹੀ ਨਾ ਹੁੰਦੀ। ਤਾਂ ਜੇ ਪਹਿਲਾਂ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਸਾਰੀ ਗੱਲ ਰੱਖ ਦਈਏ ਕਿ ਹੇ ਸੱਚੇ ਪਾਤਸ਼ਾਹ, ਜੋ ਦੇਣਾ ਤੁਸੀਂ ਆਪਣੀ ਮਰਜ਼ੀ ਦੇ ਨਾਲ ਦੇਣਾ, ਆਪਣੀ ਖੁਸ਼ੀ ਦੇ ਨਾਲ ਦੇਣਾ, ਫਿਰ ਜੋ ਗੁਰੂ ਦੀ ਖੁਸ਼ੀ ਦੇ ਨਾਲ ਸਾਨੂੰ ਮਿਲਦਾ ਹੈ ਉਹ ਸਾਡੀ ਜ਼ਿੰਦਗੀ ਨੂੰ ਖੁਸ਼ੀਆਂ ਦੇ ਨਾਲ ਭਰ ਦਿੰਦਾ ਹੈ। ਉਸ ਤੋਂ ਬਾਅਦ ਤੀਸਰੀ ਗੱਲ ਕਿ ਜਦੋਂ ਵੀ ਆਪਣੇ ਗੁਰੂ ਤੋਂ ਕੁਝ ਮੰਗਣਾ ਹੈ, ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਹੈ, ਤਾਂ ਕਦੇ ਵੀ ਖਾਲੀ ਹੱਥ ਨਹੀਂ ਜਾਣਾ। ਖਾਲੀ ਹੱਥ ਤੋਂ ਭਾਵ ਇਹ ਨਹੀਂ ਕਿ ਹੱਥਾਂ ਦੇ ਵਿੱਚ ਮਹਿੰਗੀਆਂ ਮਹਿੰਗੀਆਂ ਸੇਵਾਵਾਂ ਭੇਟਾਵਾਂ ਲੈ ਕੇ ਜਾਣੀਆਂ ਨੇ ਜਾਂ ਫਿਰ ਅਸੀਂ ਮਾਇਆ ਭੇਟ ਕਰਨੀ ਹੈ, ਇਹ ਤੁਹਾਡੀ ਮਰਜ਼ੀ ਹੈ। ਜੇ ਤੁਸੀਂ ਕੋਈ ਚੀਜ਼ ਆਪਣੀ ਮਰਜ਼ੀ ਨਾਲ ਲੈ ਕੇ ਜਾਣਾ ਚਾਹੁੰਦੇ ਹੋ, ਕੋਈ ਗੁਰੂ ਸਾਹਿਬ ਜੀ ਦੀਆਂ ਦਿੱਤੀਆਂ ਦਾਤਾਂ ਦੇ ਵਿੱਚੋਂ ਕੋਈ ਦਾਤ ਗੁਰੂ ਨੂੰ ਭੇਟ ਕਰਨਾ ਚਾਹੁੰਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਪਰ ਨਾਲ ਨਾਲ gurbani ਦੀ ਭੇਟਾ ਜ਼ਰੂਰ ਹੋਵੇ। ਗੁਰਬਾਣੀ ਦੀ ਭੇਟਾ ਤੋਂ ਭਾਵ ਗੁਰਬਾਣੀ ਦੇ ਪਾਠ ਕਰਕੇ ਫਿਰ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਕਰਵਾਉਣੀ ਚਾਹੀਦੀ ਹੈ। ਇੱਥੇ ਮਹਾਂਪੁਰਖ ਜੀ ਇੱਕ ਗੱਲ ਹੋਰ ਸਮਝਾਉਂਦੇ ਹਨ, ਕਹਿੰਦੇ ਹਨ ਕਿ ਕਈ ਵਾਰ ਸਾਡੇ ਘਰ ਕੋਈ ਜ਼ਰੂਰੀ ਕਿਸੇ ਕੰਮ ਤੇ ਗਿਆ ਹੁੰਦਾ ਹੈ ਅਤੇ ਬਾਕੀ ਘਰ ਦੇ ਮੈਂਬਰ ਬੜੀ ਚਿੰਤਾ ਦੇ ਵਿੱਚ ਹੁੰਦੇ ਹਨ ਕਿ ਇਹ ਕੰਮ ਪਤਾ ਨਹੀਂ ਅੱਜ ਪੂਰਾ ਹੋਵੇਗਾ ਕਿ ਨਹੀਂ ਹੋਵੇਗਾ। ਜਾਂ ਕਈ ਵਾਰ ਸਾਡੇ ਘਰ ਦੇ ਵਿੱਚ ਕੋਈ ਵੀ ਐਸੀ ਦੁੱਖ ਤਕਲੀਫ ਆ ਜਾਂਦੀ ਹੈ ਜਿਹਨੂੰ ਦੇਖ ਕੇ ਸਾਰੇ ਘਬਰਾ ਜਾਂਦੇ ਹਨ, ਹੁਣ ਸਾਡਾ ਪਤਾ ਨਹੀਂ ਕੀ ਬਣੇਗਾ, ਸਾਰੇ ਹੀ ਚਿੰਤਾ ਕਰਨੀ ਸ਼ੁਰੂ ਕਰ ਦਿੰਦੇ ਹਨ। ਮਹਾਂਪੁਰਖ ਜੀ ਕਹਿੰਦੇ ਹਨ ਕਿ ਉੱਥੇ ਚਿੰਤਾ ਨਹੀਂ ਕਰਨੀ, ਮਾਲਕ ਦਾ ਚਿੰਤਨ ਕਰਨਾ ਹੈ। ਜਿੰਨੀ ਤੁਸੀਂ ਚਿੰਤਾ ਕਰ ਰਹੇ ਹੋ ਤੁਹਾਡੀ ਪਰੇਸ਼ਾਨੀ ਵੱਧ ਰਹੀ ਹੈ, ਪਰ ਜੇ ਚਿੰਤਾ ਕਰਨ ਦੀ ਬਜਾਏ ਹੱਥ ਵਿੱਚ ਗੁਟਕਾ ਸਾਹਿਬ ਫੜ ਲਓ, ਗੁਰਬਾਣੀ ਦੇ ਪਾਠ ਕਰਨੇ ਸ਼ੁਰੂ ਕਰ ਦਿਓ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਪ੍ਰਤੱਖ ਤੁਹਾਡੇ ਕਾਰਜਾਂ ਦੇ ਵਿੱਚ ਵਰਤਣਗੇ। ਜੇ ਤਾਂ ਉਹ ਕਾਰਜ ਤੁਹਾਡੇ ਲਈ ਸੁੱਖ ਦੇਣ ਵਾਲੇ ਹੋਏ, ਖੁਸ਼ੀ ਦੇਣ ਵਾਲੇ ਹੋਏ, ਫਿਰ ਜ਼ਰੂਰ ਪੂਰੇ ਹੋਣਗੇ। ਜੇਕਰ ਉਹਨਾਂ ਕੰਮਾਂ ਕਰਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਉਣੇ ਹੋਏ, ਫਿਰ ਉਹ ਟਲ ਜਾਣਗੇ। ਪਰ ਇਸ ਕਰਕੇ ਗੁਰਬਾਣੀ ਦਾ ਪਾਠ ਕਰਨਾ, ਇਹ ਚਿੰਤਾ ਨਹੀਂ ਕਰਨੀ। ਜੇ ਕੋਈ ਵਿਸ਼ੇਸ਼ ਕੰਮ ਕਾਰ ਦੇ ਲਈ ਗਿਆ ਤਾਂ ਫਿਰ japji sahib ਜੀ ਦੇ ਪਾਠ ਕਰਨੇ ਸ਼ੁਰੂ ਕਰ ਦਿਓ, ਜਿੰਨੇ ਕਰ ਸਕਦੇ ਹੋ, ਸਾਰਾ ਪਰਿਵਾਰ ਕਰੋ। ਜੇਕਰ ਘਰ ਦਾ ਕੋਈ ਵੀ ਜੀਅ ਬਿਮਾਰ ਹੈ, ਕਈ ਵਾਰ ਕੀ ਹੁੰਦਾ ਹੈ ਕਿ ਹਸਪਤਾਲ ਦੇ ਵਿੱਚ ਮਰੀਜ਼ ਦਾਖਲ ਹੁੰਦੇ ਹਨ, ਰਿਸ਼ਤੇਦਾਰ ਵੀ ਚਿੰਤਾ ਕਰਦੇ ਹਨ। ਸਾਧ ਸੰਗਤ ਜੀ, ਸੰਗਰਾਂਦ ਦਾ ਦਿਹਾੜਾ ਹੈ, ਜਿਵੇਂ ਕਿ sukhmani sahib ਜੀ ਦੇ ਪਾਠ ਕਰਨੇ ਸ਼ੁਰੂ ਕਰ ਦਿਓ। ਜੇ ਹਸਪਤਾਲ ਦੇ ਵਿੱਚ ਬੈਠੇ ਹੋ, ਉੱਥੇ ਵੀ sukhmani sahib ਜੀ ਦੇ ਪਾਠ ਕਰਨੇ ਸ਼ੁਰੂ ਕਰ ਦਿਓ। ਘਰ ਦੇ ਦੋ ਜੀਅ ਰਲ ਕੇ ਪਾਠ ਕਰ ਲਓ, ਬਾਕੀ ਜਿਹੜੇ ਮੈਂਬਰ ਹਨ ਉਹ ਪਾਠ ਸੁਣ ਲੈਣ ਤੇ ਸਾਧ ਸੰਗਤ ਇਸੇ ਤਰ੍ਹਾਂ ਲੜੀ ਟੁੱਟਣ ਨਾ ਦਿਓ। ਫਿਰ ਕਹਿੰਦੇ ਕਿ ਜਿਸ ਮਰੀਜ਼ ਦਾ ਇਲਾਜ ਚੱਲ ਰਿਹਾ ਹੈ, ਇਲਾਜ ਭਾਵੇਂ ਡਾਕਟਰ ਕਰਦੇ ਹਨ, ਇਲਾਜ ਡਾਕਟਰ ਦੇ ਹੱਥ ਵਿੱਚ ਹੈ। ਸਾਧ ਸੰਗਤ ਜੀ, ਇਹ ਗੱਲਾਂ ਮਹਾਂਪੁਰਖ ਜੀ ਸਮਝਾਉਂਦੇ ਹਨ। ਕਹਿੰਦੇ ਹਨ ਮਰੀਜ਼ ਦੇ ਕੋਲ ਵੀ ਗੁਰਬਾਣੀ ਦਾ ਪਾਠ ਲਗਾ ਦਿਓ, sukhmani sahib ਜੀ ਦੀ ਬਾਣੀ ਲਗਾ ਦਿਓ, ਦੁੱਖ ਭੰਜਨੀ ਸਾਹਿਬ ਜੀ ਦੀ ਪਾਠ ਲਗਾ ਦਿਓ, ਜਾਂ ਫਿਰ ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ ਬਾਣੀ ਲਗਾ ਦਿਓ, ਦੁੱਖ ਭੰਜਨੀ ਸਾਹਿਬ ਜੀ ਦੇ। ਤਾਂ ਫਿਰ ਆਪਾਂ ਵੀ ਅੱਜ ਤੋਂ ਬਾਅਦ ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ, ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਹੈ। ਅਰਦਾਸ ਬੇਨਤੀ ਕਰਨ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਡੀ ਖੁਸ਼ੀ ਹੈ, ਤੁਸੀਂ ਮੈਨੂੰ ਆਹ ਚੀਜ਼ ਦਿਓ। ਜੇ ਗੁਰੂ ਦੀ ਖੁਸ਼ੀ ਨੂੰ ਸ਼ਾਮਲ ਕਰਨਾ ਹੈ ਅਤੇ ਜਦੋਂ ਵੀ ਗੁਰੂ ਘਰ ਦੇ ਵਿੱਚ ਜਾਣਾ ਹੈ, ਭਾਵੇਂ ਰੋਜ਼ ਗੁਰੂ ਘਰੇ ਜਾਂਦੇ ਹੋ, ਭਾਵੇਂ ਸੰਗਰਾਂਦ ਵਾਲੇ ਦਿਨ ਜਾਂਦੇ ਹੋ, ਕਿਸੇ ਖਾਸ ਦਿਨ ਜਾਂਦੇ ਹੋ ਅਤੇ ਖਾਸ ਦਿਨ ਕਰਕੇ ਜਦੋਂ ਆਪਣੇ ਮਨ ਦੀ ਕਿਸੇ ਇੱਛਾ ਦੀ ਪੂਰਤੀ ਦੇ ਲਈ ਜਾਂਦੇ ਹੋ ਜਾਂ ਮਾਲਕ ਦਾ ਸ਼ੁਕਰਾਨਾ ਕਰਨ ਜਾਂਦੇ ਹੋ, ਤਾਂ ਹੁਕਮਨਾਮਾ ਸਾਹਿਬ ਜ਼ਰੂਰ ਸੁਣ ਕੇ ਆਉਣਾ ਹੈ।
ਖੁਦ ਵੀ ਸਮਝ ਕੇ ਆਉਣਾ ਹੈ, ਇਕੱਲੀ ਇਕੱਲੀ ਗੱਲ ਸਮਝ ਕੇ ਆਉਣੀ ਹੈ ਕਿ ਗੁਰੂ ਸਾਹਿਬ ਜੀ ਨੇ ਮੈਨੂੰ ਕੀ ਸਮਝਾਇਆ ਹੈ, ਕਿਉਂਕਿ ਹੁਕਮਨਾਮਾ ਸਾਹਿਬ ਦੇ ਵਿੱਚ ਸਭ ਕੁਝ ਸਾਨੂੰ ਸਮਝਾਇਆ ਹੋਇਆ ਹੈ ਕਿ ਕੀ ਕਰਨਾ ਹੈ। ਇਸ ਕਰਕੇ ਇਕੱਲੀ ਇਕੱਲੀ ਗੱਲ ਸਮਝਣੀ ਹੈ। ਗ੍ਰੰਥੀ ਵੀਰ ਤੋਂ ਸਾਰੇ ਅਰਥ ਸਮਝ ਲਓ ਅਤੇ ਆਪਣੇ ਘਰ ਦੇ ਵਿੱਚ ਵੀ ਹੁਕਮਨਾਮਾ ਸਾਹਿਬ ਲੈ ਕੇ ਆਓ। ਇਹ ਨਹੀਂ ਕਿ ਉੱਥੇ ਹੀ ਸੁਣਿਆ ਤੇ ਉੱਥੇ ਹੀ ਭੁੱਲ ਗਏ, ਉੱਥੇ ਹੀ ਛੱਡ ਆਏ। ਘਰ ਦੇ ਵਿੱਚ ਲੈ ਕੇ ਆਓ। ਘਰ ਵਿੱਚ ਲਿਆਉਣ ਤੋਂ ਬਾਅਦ ਘਰ ਆ ਕੇ ਸਾਰੇ ਜੀਆਂ ਨੂੰ ਦੱਸੋ ਕਿ ਅੱਜ ਆਪਣੇ ਪਰਿਵਾਰ ਦੇ ਲਈ ਗੁਰੂ ਸਾਹਿਬ ਜੀ ਨੇ ਆਹ ਹੁਕਮ ਦਿੱਤਾ ਹੈ। ਫਿਰ ਉਸ ਹੁਕਮ ਦੇ ਉੱਤੇ ਚੱਲਣਾ ਹੈ। ਜੇ ਕੋਈ ਕੰਮ ਕਰਨਾ, ਉਹਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਨਾਮ ਜਪੋ, ਫਿਰ ਨਾਮ ਜਪਣਾ ਸ਼ੁਰੂ ਕਰ ਦੇਣਾ ਹੈ। ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕੋਈ ਕੰਮ ਕਰਨ ਤੋਂ ਵਰਜਿਆ ਹੈ, ਤੁਹਾਡੀ ਨਿੰਦਿਆ ਚੁਗਲੀ ਆ ਗਈ ਹੈ, ਤੁਹਾਡੇ ਮਨ ਦੀ ਈਰਖਾ ਅੱਗੇ ਆ ਰਹੀ ਹੈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਹੁਕਮਨਾਮੇ ਦੇ ਵਿੱਚ ਕੋਈ ਨਾ ਕੋਈ ਹਿੰਟ ਤੁਹਾਨੂੰ ਦਿੱਤਾ ਹੈ, ਤਾਂ ਬਸ ਧਿਆਨ ਦੇ ਨਾਲ ਸਮਝ ਕੇ ਆਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।